ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel P B ਸਤੱਤਰ ਸਟੱਡੀ ਪੁਆਇੰਟ ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਵੇਂ P S P C L alm, P S P C L apprenticeship and P S T C L grade, P S P C L grade two, test mechanic ਅਤੇ ਅਨੇਕਾਂ ਆ ਰਹੀਆਂ ਬਿਜਲੀ ਬੋਰਡ ਦੀਆਂ ਭਰਤੀਆਂ ਦੀ ਤਿਆਰੀ ਕਰਨ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜਿਹੜੇ ਦੋਸਤਾਂ ਨੇ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹਨ, ਤਾਂ ਇਸ ਨੰਬਰ ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ, ਇਸ ਨੰਬਰ ਤੇ ਸਾਨੂੰ ਤੁਸੀਂ ਓਨਲੀ ਦੋ ਸੌ ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਸਾਡੇ ਕੋਲੋਂ ਤੁਸੀਂ ਪੀਡੀਐਫ ਲੈ ਸਕਦੇ ਹੋ। ਹਜ਼ਾਰ ਦੇ ਕਰੀਬ ਐਮਸੀਕਿਊ ਹੋਣਗੇ, ਟੌਪ ਦੇ ਐਮਸੀਕਿਊ ਹਨ, ਵਿਦ ਆਨਸਰ ਹਨ। ਤੁਹਾਨੂੰ ਪੀਡੀਐਫ WhatsApp ਤੇ ਤੁਹਾਨੂੰ ਤੁਰੰਤ ਮਿਲ ਜਾਣਗੀਆਂ ਜਦੋਂ ਤੁਸੀਂ ਸਾਨੂੰ ਪੇਮੈਂਟ ਕਰਕੇ ਇਸ ਨੰਬਰ ਤੇ ਸਕਰੀਨਸ਼ਾਟ ਭੇਜੋਗੇ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਕਹਿ ਰਿਹਾ ਬਿਜਲੀ ਦੇ ਦਬਾਅ ਨੂੰ ਡੈਸ਼ ਵੀ ਕਿਹਾ ਜਾਂਦਾ ਹੈ। ਬਿਜਲੀ ਦੇ ਦਬਾਅ ਨੂੰ, ਕਿਸੇ ਚੀਜ਼ ਨੂੰ ਦਬਾਉਣਾ, ਗੈਸ ਜਿਵੇਂ ਹੋ ਗਿਆ ਭਰਨੀ ਕਿਸੇ ਚੀਜ਼ 'ਚ, ਆਪਾਂ ਦਬਾ ਕੇ ਭਰੀਦਾ, ਠੀਕ ਹੈ ਜੀ। ਤਾਂ ਆਪਸ਼ਨਸ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਵੋਲਟੇਜ, ਦੂਸਰੀ ਹੈ ਊਰਜਾ, ਤੀਸਰੀ ਹੈ ਪ੍ਰਤੀਰੋਧ, ਚੌਥੀ ਹੈ ਪਾਵਰ। ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ ਵੋਲਟੇਜ। ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ, ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਚੱਲ ਗਏ ਜੀ। ਕੁਐਸਚਨ ਨੰਬਰ ਹੈ ਦੋ, ਇੱਕ ਟਰਾਂਸਫਾਰਮਰ ਵਿੱਚ ਬਰੀਦਰ ਦਾ ਕੰਮ ਕੀ ਹੈ? ਬਹੁਤ ਵਾਰੀ ਕੁਐਸਚਨ ਰਿਪੀਟ ਕਰ ਚੁੱਕੇ ਹਾਂ। ਆਪਸ਼ਨਾਂ ਚਾਰ ਦਿੱਤੀਆਂ ਹੋਈਆਂ ਹਨ, ਇੱਕ ਬਿਲਕੁਲ ਸਹੀ ਹੈ। ਟੈਂਕ ਵਿੱਚ ਨਮੀ ਦੇ ਦਾਖਲੇ ਨੂੰ ਰੋਕਣਾ, ਟੈਂਕ ਵਿੱਚ ਤੇਲ ਦੇ ਪੱਧਰ ਨੂੰ ਕੰਟਰੋਲ ਕਰਨਾ, ਟਰਾਂਸਫਾਰਮਰ ਵਿੱਚ ਤੇਲ ਨੂੰ ਫਿਲਟਰ ਕਰਨਾ ਜਾਂ ਵਾਈਂਡਿੰਗ ਨੂੰ ਠੰਡੀ ਹਵਾ ਦੇਣਾ। ਬਰੀਦਰ ਦੇ ਵਿੱਚ ਪੈਂਦਾ ਕੀ ਹੈ? ਛਿਲਕਾ ਜੈਲ, ਛਿਲਕਾ ਜੈਲ। ਹਾਂਜੀ, ਇਹਦਾ ਕੰਮ ਕੀ ਹੈ ਜੀ? ਤਾਂ ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ, ਟੈਂਕ ਵਿੱਚ ਨਮੀ ਦੇ ਦਾਖਲੇ ਨੂੰ ਰੋਕਣਾ, ਠੀਕ ਹੈ ਜੀ। ਨੈਕਸਟ ਕੁਐਸਚਨ ਚੱਲੀਏ ਦੋਸਤੋ।
ਕੁਐਸਚਨ ਨੰਬਰ ਹੈ ਤਿੰਨ, ਤਾਂਬੇ ਦੀ ਪਰਮਾਣੂ ਸੰਖਿਆ ਕੀ ਹੈ? ਤਾਂਬੇ ਦੀ ਪਰਮਾਣੂ ਸੰਖਿਆ ਕੀ ਹੈ? ਤਾਂ ਆਪਸ਼ਨਾਂ ਆਪਣੇ ਕੋਲ ਦਿੱਤੀਆਂ ਹੋਈਆਂ ਹਨ ਛੱਬੀ, ਅਠਾਈ, ਉਨੱਤੀ ਜਾਂ ਸਤਾਈ। ਦਾ ਇਸ ਦਾ ਰਾਈਟ ਆਨਸਰ ਹੈ ਉਨੱਤੀ, ਆਪਸ਼ਨ ਈਡੀ ਦਾ ਰਾਈਟ ਆਨਸਰ। ਠੀਕ ਹੈ ਦੋਸਤੋ, ਚਲਿਏ ਜੀ ਨੈਕਸਟ ਕੁਐਸਚਨ ਤੇ। ਚਲੋ ਜੀ, ਕੁਐਸਚਨ ਨੰਬਰ ਹੈ ਚਾਰ, ਦਿਨ ਵਿੱਚ ਅੱਠ ਘੰਟੇ ਕੰਮ ਕਰਨ ਵਾਲੇ ਦਸ ਲੈਂਪਾਂ ਦੀ ਰੋਜ਼ਾਨਾ ਊਰਜਾ ਦੀ ਖਪਤ ਡੈਸ਼ ਹੋਵੇਗੀ, ਜਿੱਥੇ ਹਰੇਕ ਲੈਂਪ ਦੀ ਸੌ ਵਾਟ ਦਾ ਹੈ। ਜਿੱਥੇ ਕਿ ਹਰੇਕ ਲੈਂਪ ਸੌ ਵਾਟ ਦਾ, ਕਿੰਨੀਆਂ ਇਕਾਈਆਂ ਯਾਨੀ ਕਿ ਯੂਨਿਟ, ਕਿੰਨੀਆਂ ਯੂਨਿਟ ਖਪਤ ਹੋਣਗੀਆਂ? ਹਾਂਜੀ ਦੋਸਤੋ, ਤਾਂ ਇਸ ਦਾ ਤੁਹਾਨੂੰ ਪਤਾ ਅੱਗੇ ਮੈਂ ਨੂਮੈਰੀਕਲ ਦੀ ਕਲਾਸਾਂ ਵਿੱਚ ਕਰਵਾਇਆ ਹੈ। ਦਸ ਲੈਂਪ ਗੁਣਾ ਸੌ ਵਾਟ ਗੁਣਾ ਅੱਠ ਘੰਟੇ। ਠੀਕ ਹੈ ਜੀ, ਤਾਂ ਇਸ ਨੂੰ ਗੁਣਾ ਕਰੋ, ਕਿੰਨਾ ਆ ਜਾਏਗਾ ਜੀ ਆਪਣੇ ਕੋਲ? ਅੱਠ ਹਜ਼ਾਰ ਬਟਾ ਹਜ਼ਾਰ ਕਰ ਦੋ, ਅੱਠ ਅੱਠ ਯੂਨਿਟ, ਅੱਠ ਇਕਾਈਆਂ ਇਸ ਦਾ ਰਾਈਟ ਆਨਸਰ ਆ ਜਾਏਗਾ ਦੋਸਤੋ। ਨੂਮੈਰੀਕਲ ਦੀ ਕਲਾਸਾਂ ਕਰਾਈਆਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ, ਤੁਸੀਂ ਪਲੇਲਿਸਟ ਵਿੱਚ ਜਾ ਕੇ ਜ਼ਰੂਰ ਦੇਖ ਲਓ ਜੀ ਜਿਨ੍ਹਾਂ ਨੇ ਦੇਖਣੀਆਂ ਨੇ। ਚਲੋ ਜੀ, ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ ਪੰਜ, ਬਿਜਲੀ ਦੀ ਮਾਤਰਾ ਦੀ ਇਕਾਈ ਕੀ ਹੈ? ਬਿਜਲੀ ਦੀ ਮਾਤਰਾ ਦੀ ਇਕਾਈ ਕੀ ਹੈ? ਤਾਂ ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਵੋਲਟੇਜ, ਦੂਸਰੀ ਹੈ ਵਾਟ, ਤੀਸਰੀ ਹੈ ਕੂਲਮ, ਚੌਥੀ ਹੈ ਕਰੰਟ। ਹਾਂਜੀ ਦੋਸਤੋ, ਤਾਂ ਇਸ ਦਾ ਰਾਈਟ ਆਨਸਰ ਹੈ ਕੂਲਮ, ਆਪਸ਼ਨ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ। ਠੀਕ ਹੈ ਜੀ, ਚਲਿਏ ਜੀ ਨੈਕਸਟ ਕੁਐਸਚਨ ਤੇ। ਚਲੋ ਜੀ, ਕੁਐਸਚਨ ਨੰਬਰ ਹੈ ਛੇ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ, ਪਹਿਲੀ ਵਾਰ ਆਏ ਹਨ, ਉਹਨਾਂ ਨੂੰ ਬੇਨਤੀ ਹੈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਦੋਸਤਾਂ ਨੇ ਸਾਡੀਆਂ ਸਾਰੀਆਂ ਕਲਾਸਾਂ ਦੀ ਪੀਡੀਐਫ ਲੈਣਾ ਲੈਣੀਆਂ ਹੋਣ ਤਾਂ ਇਸ ਨੰਬਰ ਤੇ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਜੇ। ਦੋ ਸੌ ਰੁਪਏ ਗੂਗਲ ਪੇ ਜਾਂ ਫੋਨ ਪੇ ਕਰਨ ਤੋਂ ਬਾਅਦ ਸਕਰੀਨਸ਼ਾਟ ਇਸ ਨੰਬਰ ਤੇ ਭੇਜ ਦੇਣਾ ਹੈ, ਤੁਹਾਨੂੰ ਤੁਰੰਤ ਸਾਰੀਆਂ ਕਲਾਸਾਂ ਦੀ ਪੀਡੀਐਫ ਮਿਲ ਜਾਣਗੀਆਂ ਜੀ। ਜੇਕਰ ਤੁਸੀਂ ਸਾਡੇ WhatsApp group ਤੇ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਤੁਸੀਂ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ। ਛੇ ਨੰਬਰ ਕੁਐਸਚਨ ਹੈ, ਟਰਾਂਸਫਾਰਮਰਾਂ ਦੀ ਰੇਟਿੰਗ ਡੈਸ਼ ਵਿੱਚ ਦਰਸਾਈ ਜਾਂਦੀ ਹੈ। ਕੇਵੀ ਵਿੱਚ, ਕੇ ਵੀ ਏ ਵਿੱਚ, ਕੇ ਵੀ ਏ ਆਰ ਵਿੱਚ ਜਾਂ ਕੇ ਡਬਲਯੂ ਐਚ ਵਿੱਚ? ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ ਕੇ ਵੀ ਏ। ਆਪਸ਼ਨ ਐੜਾ ਇਸ ਦਾ ਰਾਈਟ ਆਨਸਰ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਸੱਤ। ਕਹਿ ਰਿਹਾ ਟਰਾਂਸਫਾਰਮਰ ਦੇ ਤਾਂਬੇ ਦੇ ਨੁਕਸਾਨ ਦਾ ਪਤਾ ਲਗਾਉਣ ਲਈ ਟਰਾਂਸਫਾਰਮਰ ਵਿੱਚ ਹੇਠਾਂ ਦਿੱਤਿਆਂ ਵਿੱਚੋਂ ਕਿਹੜੀ ਜਾਂਚ ਟੈਸਟ ਨੂੰ ਕੀਤਾ ਜਾਂਦਾ ਹੈ? ਕਿਹੜੀ ਕੀ ਟੈਸਟ ਕੀਤਾ ਜਾਂਦਾ ਹੈ? ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ short circuit test. Short circuit test, option B ਬਿਲਕੁਲ ਰਾਈਟ ਆਨਸਰ। ਚਲੋ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਆਪਣੇ ਕੋਲ ਅੱਠ। ਕਹਿ ਰਿਹਾ ਕੋਰ ਦੇ ਲੈਮੀਨੇਸ਼ਨ ਆਮ ਤੌਰ ਤੇ ਬਣੇ ਹੁੰਦੇ ਹਨ। ਕੋਰ ਦੇ ਲੈਮੀਨੇਸ਼ਨ ਆਮ ਤੌਰ ਤੇ ਕਿਸ ਦੇ ਬਣੇ ਹੁੰਦੇ ਹਨ? ਤਾਂ ਜ਼ਿਆਦਾਤਰ ਤਾਂ ਸਿਲੀਕੌਨ ਸਟੀਲ ਦੇ, silicon steel. Option C is the right answer ਦੋਸਤੋ। ਠੀਕ ਹੈ ਜੀ, ਚਲਿਏ ਜੀ ਨੈਕਸਟ ਕੁਐਸਚਨ ਤੇ। ਚਲੋ ਜੀ, ਕੁਐਸਚਨ ਨੰਬਰ ਹੈ ਨੌ। ਬੱਕਲ ਰਿਲੇ, ਬੱਕਲ ਰਿਲੇ, ਬੱਕਲ ਬੱਕਲਜ਼ ਰਿਲੇ ਇੱਕ ਕੀ ਹੈ? ਚਾਰ ਆਪਸ਼ਨਾਂ ਦਿੱਤੀਆਂ ਹੋਈਆਂ ਹਨ। ਬੱਕਲਸ ਰਿਲੇ ਇੱਕ ਤਾਂ ਪੰਜ ਸੌ ਜਾਂ ਅੱਠ ਸੌ ਕੇ ਵੀ ਏ ਤੋਂ ਉੱਪਰ ਵਾਲੇ ਟਰਾਂਸਫਾਰਮਰ ਦੇ ਵਿੱਚ ਲੱਗੀ ਹੁੰਦੀ ਹੈ। ਬੱਕਰ ਰਿਲੇ ਦੇ ਨਾਲ ਇੱਕ ਰਿਲੇ ਦਾ ਮਤਲਬ ਇਹ ਹੈਗਾ ਵੀ ਕਿਸੇ ਵੀ ਚੀਜ਼ ਨੂੰ ਅੰਦਰ ਤੱਕ ਪਹੁੰਚਾਉਣਾ, ਅੰਦਰ ਅਲਾਰਮ ਦੇਣਾ। ਤਾਂ ਆਪਸ਼ਨ ਆਪਣੇ ਕੋਲ ਚਾਰ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਗੈਸ ਦੁਆਰਾ ਸੰਚਾਲਿਤ ਸੁਰੱਖਿਆ ਉਪਕਰਨ, ਦੂਸਰੀ ਹੈ ਤਾਪਮਾਨ ਸੰਚਾਲਨ ਸੁਰੱਖਿਆ ਉਪਕਰਨ, ਹੱਥੀਂ ਸੰਚਾਲਿਤ ਉਪਕਰਨ ਜਾਂ ਹਵਾ ਸਵਿਚ। ਸੋ ਦੋਸਤੋ, ਵੀਡੀਓ ਜਦੋਂ ਖਤਮ ਹੋਏਗੀ ਤਾਂ ਨਾਲ ਇੱਕ ਵੀਡੀਓ ਦਾ ਲਿੰਕ ਹੋਰ ਮਿਲੇਗਾ ਇਸ ਤਰ੍ਹਾਂ ਦਾ, ਉੱਥੋਂ ਤੁਸੀਂ ਜਾ ਕੇ ਉਹਨੂੰ ਡਾਇਰੈਕਟ ਤੁਸੀਂ ਓਕੇ ਕਰੋਗੇ ਤਾਂ ਇੱਕ ਆਪਾਂ ਸਬ ਸਟੇਸ਼ਨ ਤੇ ਲਾਈਵ ਕਲਾਸ ਲਗਾਈ ਸੀ, ਉਹ ਤੁਹਾਨੂੰ ਵੇਖਣ ਨੂੰ ਮਿਲੇਗੀ। ਠੀਕ ਹੈ ਜੀ। ਉਸ ਦੇ ਵਿੱਚ ਅਸੀਂ A ਤੋਂ ਲੈ ਕੇ Z ਤੱਕ, ਟਰਾਂਸਮਿਸ਼ਨ ਤੋਂ ਲੈ ਕੇ ਜਿੱਥੋਂ ਤੱਕ ਆਪਣੀ ਸ਼ਾਰਟ ਕੀ ਲਾਈਨ ਆ ਰਹੀ ਹੈ ਅਤੇ ਸਰਵਿਸ ਲਾਈਨ ਤੱਕ, ਉਸ ਦੇ ਵਿੱਚ ਪੂਰੀ ਵੀਡੀਓ ਵੀਹ ਪੱਚੀ ਮਿੰਟ ਦੀ ਵੀਡੀਓ, ਪੂਰਾ ਸਬ ਸਟੇਸ਼ਨ ਦਿਖਾਇਆ ਹੋਇਆ, ਕਿਵੇਂ ਬ੍ਰੇਕਰ ਚੱਲਦੇ ਹਨ, ਸਰਕਟ ਬ੍ਰੇਕਰ ਕੀ ਹਨ, ਸੀਟੀਪੀਟੀ ਕੀ ਹਨ, ਆਈਸੋਲੇਟਰ ਕੀ ਹੈ, ਡੰਪਰ ਕੀ ਹਨ ਐਂਡ ਜੋ ਲਾਈਟਨਿੰਗ ਅਰੈਸਟਰ ਕੀ ਹਨ, ਟੈਪ ਚੇਂਜਰ ਕੀ ਹਨ, ਬੱਕਲਸ ਰਿਲੇ ਕੀ, ਸਾਰਾ ਕੁਝ ਉਸ ਦੇ ਵਿੱਚ ਦਿਖਾਇਆ ਹੋਇਆ ਹੈ। ਤੁਸੀਂ ਇੱਕ ਵਾਰੀ ਜਾ ਕੇ ਜ਼ਰੂਰ ਦੇਖਣੇ ਹਨ। ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਂ ਲਿੰਕ ਦੇ ਦਿੰਦਾ, ਉੱਥੋਂ ਤੁਸੀਂ ਜਾ ਕੇ ਵੇਖ ਸਕਦੇ ਹੋ। ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਗੈਸ ਦੁਆਰਾ ਸੰਚਾਲਿਤ ਸੁਰੱਖਿਆ ਉਪਕਰਨ। ਗੈਸ ਦੁਆਰਾ ਸੰਚਾਲਿਤ ਸੁਰੱਖਿਆ ਉਪਕਰਨ ਇਸ ਦਾ ਰਾਈਟ ਆਨਸਰ ਹੈ ਦੋਸਤੋ। ਚਲੋ ਜੀ, ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਦਸ। ਡਿਸਟ੍ਰੀਬਿਊਟਰ ਅਤੇ ਖਪਤਕਾਰ ਲੋਡ ਟਰਮੀਨਲ ਵਿਚਕਾਰ ਜੁੜੀ ਹੋਈ ਕੇਬਲ ਨੂੰ ਡੈਸ਼ ਕਿਹਾ ਜਾਂਦਾ ਹੈ। ਡਿਸਟ੍ਰੀਬਿਊਸ਼ਨ ਅਤੇ ਖਪਤਕਾਰ ਕੰਜ਼ਿਊਮਰ ਤੱਕ ਜੋ ਪਹੁੰਚਦੀ ਹੈ ਲਾਈਟ, ਉਸ ਲੋਡ ਟਰਮੀਨਲ ਵਿਚਕਾਰ ਜੁੜੀ ਹੋਈ ਕੇਬਲ ਨੂੰ ਕੀ ਕਿਹਾ ਜਾਂਦਾ ਹੈ? ਡਿਸਟ੍ਰੀਬਿਊਟਰ, ਬੱਸ ਬਾਰ, ਸਰਵਿਸ ਮੇਨ ਜਾਂ ਫੀਡਰ? ਫੀਡਰ ਹੋ ਗਿਆ ਆਪਣੇ ਗਿਆਰਾਂ ਕੇਵੀ, ਬੱਸ ਬਾਰ ਹੋ ਗਈ ਆਪਣੇ ਜਿਹੜੋ ਵੱਡੇ ਵੱਡੇ ਟਰਾਂਸਫਾਰਮਰ ਤੋਂ ਲੈ ਕੇ ਸਰਕਟ ਬ੍ਰੇਕਰ ਤੱਕ ਪਹੁੰਚਦੇ ਹੈ। ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ ਸਰਵਿਸ ਲਾਈਨ, ਸਰਵਿਸ ਮੇਨਸ। ਠੀਕ ਹੈ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇਕਰ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਵੀਡੀਓ ਨੂੰ ਕਿਰਪਾ ਕਰਕੇ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ ਜੀ ਆਪਣੇ ਦੋਸਤਾਂ ਨਾਲ। ਐਂਡ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਜਿਨ੍ਹਾਂ ਦੋਸਤਾਂ ਨੇ ਪੀਡੀਐਫ ਲੈਣੀਆਂ ਹਨ, ਇਸ ਨੰਬਰ ਤੇ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਨਲੀ ਦੋ ਸੌ ਰੁਪਏ ਸੈਂਡ ਕਰਕੇ ਸਾਡੇ ਕੋਲ ਤੁਰੰਤ ਪੀਡੀਐਫ ਲੈ ਸਕਦੇ ਹੋ ਜੀ। ਸੋ ਮਿਲਦੇ ਹਾਂ ਆਪਾਂ ਨੈਕਸਟ ਕਲਾਸ ਵਿੱਚ। Thank you very much.